ਖੁਸ਼ ਰਹਿਣ ਦੇ ਬਹਾਨੇ ਲੱਭਿਆ ਕਰੋ। ਕੋਈ ਵੀ ਛੋਟੀਆਂ ਛੋਟੀਆਂ ਚੀਜ਼ਾਂ ਦੇ ਵਿੱਚੋਂ ਖੁਸ਼ੀਆਂ ਜਿਹੜੀਆਂ ਨੇ, ਉਹਨਾਂ ਨੂੰ ਮਾਣਨ ਦੀ ਆਦਤ ਪਾਓ, ਉਹਦੇ ਵਿੱਚੋਂ ਖੁਸ਼ੀ ਦੇਖੋ ਕਿ ਇਹਦੇ ਚੋਂ ਖੁਸ਼ੀ। ਇਹ ਜ਼ਰੂਰੀ ਨਹੀਂ ਕਿ ਤੁਸੀਂ ਬਹੁਤ ਵੱਡੀ ਸ਼ਾਪਿੰਗ ਕੀਤੀ, ਤੁਹਾਨੂੰ ਉਹਦੇ ਚੋਂ ਖੁਸ਼ੀ ਮਿਲੀ। ਕੋਸ਼ਿਸ਼ ਕਰੋ ਛੋਟੀ ਜਿਹੀ ਚੀਜ਼ ਜਿਹੜੀ ਖਰੀਦੀ ਆ, ਉਹਦੇ ਨਾਲ ਵੀ ਸੈਟਿਸਫਾਈ ਹੋਵੋ। ਜਦੋਂ ਤੁਸੀਂ ਛੋਟੀ ਛੋਟੀਆਂ ਚੀਜ਼ਾਂ ਖਰੀਦ ਕੇ ਸੈਟਿਸਫਾਈਡ ਹੁੰਦੇ ਹੋ, ਤਾਂ ਤੁਹਾਨੂੰ ਛੋਟੀਆਂ ਛੋਟੀਆਂ ਚੀਜ਼ਾਂ ਦੇ ਵਿੱਚੋਂ ਖੁਸ਼ੀਆਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ। ਕਈ ਵਾਰੀ ਸਾਡੀ ਜਿਹੜੀ ਇਨਕਮ ਹੁੰਦੀ ਆ, ਉਹ ਬਹੁਤ ਸਾਰਾ ਸਮਾਨ ਖਰੀਦਣ ਦੇ ਜਾਂ ਬਹੁਤ ਵੱਡੀ ਸ਼ਾਪਿੰਗ ਕਰਨ ਦੇ ਜਾਂ ਬਹੁਤ ਮਹਿੰਗੀਆਂ ਕਾਰਾਂ ਜਾਂ ਬਹੁਤ ਵੱਡੇ ਵੱਡੇ ਘਰ ਬਣਾਉਣ ਦੇ ਅਜੇ ਨਹੀਂ ਹੁੰਦੀ ਹੈਗੀ, ਪਰ ਜੋ ਸਾਡੇ ਕੋਲ ਹੁੰਦਾ, ਅਸੀਂ ਉਹਨਾਂ ਚੀਜ਼ਾਂ ਦੀ ਵੀ ਖੁਸ਼ੀ ਨਹੀਂ ਮਾਣਦੇ। ਖੁਸ਼ੀ ਜਿਹੜੀ ਹੈ, ਤੁਹਾਨੂੰ ਉਸ ਦਿਨ ਵੀ ਹੋਣੀ ਚਾਹੀਦੀ ਜਿਸ ਦਿਨ ਤੁਹਾਡੇ ਸਿਰ ਦੇ ਉੱਤੇ ਇੱਕ ਛੱਤ ਹੈ, ਤੁਸੀਂ ਮੀਂਹ ਤੋਂ ਬਚ ਸਕਦੇ ਹੋ, ਤੁਸੀਂ ਸਰਦੀ ਤੋਂ ਬਚ ਸਕਦੇ ਹੋ, ਤੁਸੀਂ ਗਰਮੀ ਤੋਂ ਬਚ ਸਕਦੇ ਹੋ। ਤੁਸੀਂ ਸ਼ੁਕਰਾਨਾ ਕਰੋ ਉਸ ਰੱਬ ਦਾ ਕਿ ਤੁਸੀਂ ਮੀਂਹ ਦੇ ਵਿੱਚ ਭਿੱਜ ਨਹੀਂ ਰਹੇ, ਠੰਡ ਦੇ ਵਿੱਚ ਠੁਰਕ ਨਹੀਂ ਰਹੇ ਔਰ ਜਿਹੜੀ ਗਰਮੀ ਹੈ ਉਹਦੇ ਵਿੱਚ ਤੁਹਾਨੂੰ ਗਰਮੀ ਨਹੀਂ ਲੱਗਦੀ। ਟਾਈਮ ਦੇ ਨਾਲ ਹਰ ਇੱਕ ਚੀਜ਼ ਜਿਹੜੀ ਹੈ ਉਹ ਇਨਕਮ ਵੀ ਵੱਧਦੀ ਹੈ ਔਰ ਕੋਈ ਨਾ ਕੋਈ ਪ੍ਰੇਰਨਾ ਮਿਲਦੀ ਹੈ। ਤੁਸੀਂ ਮਿਹਨਤ ਕਰਦੇ ਹੋ। ਜ਼ਰੂਰੀ ਨਹੀਂ ਕਿ ਸ਼ੁਰੂ ਦੇ ਵਿੱਚ ਹੀ ਤੁਸੀਂ ਬਹੁਤ ਵੱਡੀ ਛਲਾਂਗ ਮਾਰਨੀ, ਛੋਟੀਆਂ ਛਲਾਂਗਾਂ ਮਾਰੋ ਤਾਂ ਕਿ ਤੁਹਾਨੂੰ ਪ੍ਰੈਕਟਿਸ ਹੋ ਜਾਏ, ਉਹਦੇ ਵਿੱਚੋਂ ਫਿਰ ਵੱਡੀਆਂ ਛਲਾਂਗਾਂ ਮਾਰਨੀਆਂ ਸ਼ੁਰੂ ਕਰੋ। ਦੂਜੇ ਦੀ ਜਿਹੜੀ ਥਾਲੀ, ਉਹਦੇ ਵਿੱਚ ਲੱਡੂ ਹਮੇਸ਼ਾ ਵੱਡਾ ਲੱਗਦਾ। ਦੂਸਰੇ ਦੀ ਥਾਲੀ ਦਾ ਲੱਡੂ ਦੇਖ ਕੇ ਆਪਣਾ ਛੋਟਾ ਲੱਡੂ ਜਿਹੜਾ ਉਹਨੂੰ ਸੁੱਟਣ ਦੀ ਕੋਸ਼ਿਸ਼ ਨਾ ਕਰੋ, ਜਾਂ ਦੂਸਰੇ ਦਾ ਮਹਿਲ ਦੇਖ ਕੇ ਆਪਣੀ ਝੌਂਪੜੀ ਜਿਹੜੀ ਹੈ ਉਹਨੂੰ ਤੋੜਨ ਦੀ ਕੋਸ਼ਿਸ਼ ਨਾ ਕਰੋ। ਜੋ ਰੱਬ ਨੇ ਦਿੱਤਾ, ਜਿਸ ਵਕਤ ਦਿੱਤਾ, ਉਹਦਾ ਲੱਖ ਲੱਖ ਸ਼ੁਕਰ ਕਰਨਾ ਚਾਹੀਦਾ ਔਰ ਉਹਦੇ 'ਚ ਖੁਸ਼ ਰਹਿਣਾ ਸਿੱਖੋ। ਜਦੋਂ ਅਸੀਂ ਖੁਸ਼ ਰਹਿੰਦੇ ਹਾਂ, ਸਾਡੇ ਅੰਦਰ ਇੱਕ ਐਨਰਜੀ ਆਉਂਦੀ ਆ, ਅਸੀਂ ਕੰਮ ਕਰਦੇ ਹਾਂ, ਅਸੀਂ ਹੋਰ ਚੰਗਾ ਸੋਚ ਸਕਦੇ ਹਾਂ। ਜਦੋਂ ਜੋ ਸਾਡੇ ਕੋਲ ਹੁੰਦਾ, ਜਦੋਂ ਅਸੀਂ ਉਹਦੇ ਵਿੱਚ ਖੁਸ਼ ਨਹੀਂ ਹੁੰਦੇ ਤੇ ਸਾਡੀ ਜਿਹੜੀ ਅਸੀਂ ਵੱਡੀਆਂ ਛਲਾਂਗਾਂ ਮਾਰਨ ਦੀ ਸੋਚਣ ਲੱਗ ਜਾਂਦੇ ਹਾਂ। ਸੋਚਣਾ ਜੇ ਚਾਹੀਦਾ ਹੈਗਾ, ਪਰ ਇਹ ਨਹੀਂ ਕਿ ਜੋ ਤੁਹਾਡੇ ਕੋਲ ਹੈ ਉਹਦੇ ਤੇ ਬਿਲਕੁਲ ਹੀ ਤੁਸੀਂ ਕਾਂਟਾ ਹੀ ਮਾਰ ਦਿਓ। ਜਦੋਂ ਤੁਸੀਂ ਖੁਸ਼ ਰਹਿੰਦੇ ਹੋ, ਤੁਹਾਡੀ ਐਨਰਜੀ ਜਿਹੜੀ ਹੈ, ਕੰਮ ਕਰਨ ਦੀ ਸ਼ਕਤੀ ਜਿਹੜੀ ਹੈ ਉਹ ਵੱਧਦੀ ਹੈ, ਸੋਚਣ ਸ਼ਕਤੀ ਵੱਧਦੀ ਹੈ। ਕਦੇ ਵੀ ਇੱਦਾਂ ਨਾ ਆਪਣੀ ਪ੍ਰੈਜ਼ੈਂਟ ਜਿਹੜਾ ਹੈ ਉਹਨੂੰ ਖਰਾਬ ਨਾ ਕਰੋ, ਉਹਦੇ 'ਚ ਖੁਸ਼ ਰਹੋ। ਬਹੁਤ ਲੋਕ ਸਾਡੇ ਤੋਂ ਹੇਠਾਂ ਹੁੰਦੇ ਨੇ, ਬਹੁਤ ਲੋਕ ਸਾਡੇ ਤੋਂ ਉੱਪਰ ਹੁੰਦੇ ਨੇ, ਕੁਛ ਸਾਡੇ ਬਰਾਬਰ ਦੇ ਹੁੰਦੇ ਨੇ। ਕਦੇ ਵੀ ਕੁਦਰਤ ਜਿਹੜੀ ਹੈ ਉਹ ਸਾਰਿਆਂ ਨੂੰ ਇੱਕੋ ਜਿਹਾ ਵਕਤ ਨਹੀਂ ਦਿੰਦੀ ਤੇ ਇੱਕੋ ਜਿਹਾ ਪੈਸਾ ਨਹੀਂ ਦਿੰਦੀ, ਇੱਕੋ ਜਿਹੇ ਕਿਸੇ ਦੇ ਹਾਲਾਤ ਨਹੀਂ ਹੁੰਦੇ। ਕਿਸੇ ਦੇ ਕੁਛ ਹਾਲਾਤ ਹੁੰਦੇ ਨੇ, ਕਿਸੇ ਦੇ ਕੋਈ ਹਾਲਾਤ ਹੁੰਦੇ ਨੇ, ਕਿਸੇ ਨੂੰ ਕਿਸੇ ਚੀਜ਼ ਦਾ ਦੁੱਖ ਹੁੰਦਾ, ਕਿਸੇ ਨੂੰ ਕਿਸੇ ਦਾ ਸੁੱਖ ਹੁੰਦਾ। ਗੁਰਬਾਣੀ 'ਚ ਲਿਖਿਆ, "ਨਾਨਕ ਦੁਖੀਆ ਸਭ ਸੰਸਾਰ।" ਤੁਸੀਂ ਕਿਸੇ ਨੂੰ ਵੀ ਹਿਲਾ ਕੇ ਦੇਖੋ, ਹਰ ਕੋਈ ਕਿਸੇ ਨਾ ਕਿਸੇ ਚੀਜ਼ ਤੋਂ ਪਰੇਸ਼ਾਨ ਜ਼ਰੂਰ ਹੁੰਦਾ ਹੈਗਾ, ਪਰ ਉਹ ਕਿਵੇਂ ਉਸ ਪਰੇਸ਼ਾਨੀ ਨੂੰ ਮੈਨੇਜ ਕਰ ਰਿਹਾ, ਉਹ ਕਿਵੇਂ ਉਸ ਪਰੇਸ਼ਾਨੀ ਚੋਂ ਬਾਹਰ ਨਿਕਲ ਰਿਹਾ, ਉਹ ਬਹੁਤ ਜ਼ਰੂਰੀ ਹੈ। ਉਹ ਚੀਜ਼ਾਂ ਜਿਹੜੀਆਂ ਨੇ, ਉਹਨਾਂ ਚੋਂ ਨਿਕਲਣਾ ਬਹੁਤ ਜ਼ਰੂਰੀ ਹੈ। ਮੈਂ ਆਪਣੀ ਇੱਕ ਐਗਜ਼ਾਮਪਲ ਤੁਹਾਨੂੰ ਦਿੰਦੀ ਹਾਂ। ਮੈਂ ਬਹੁਤ ਕੋਈ ਗ੍ਰੇਟ ਪਰਸਨ ਤੇ ਹੈ ਨਹੀਂ, ਹਿਊਮਨ ਬੀਇੰਗ ਆ। ਸਾਨੂੰ ਸਾਰਿਆਂ ਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਕਰਦੀਆਂ ਨੇ। ਪਰ ਮੈਂ ਉਹਨਾਂ ਚੀਜ਼ਾਂ ਚੋਂ ਨਿਕਲਣ ਲਈ ਦੋ ਚੀਜ਼ਾਂ ਆਪਣੇ ਆਪ ਦੇ ਉੱਤੇ ਅਪਲਾਈ ਕਰਦੀ। ਮੈਂ ਮੁੜ ਕੇ ਪੜ੍ਹਨਾ ਸ਼ੁਰੂ ਕਰ ਦਿੰਦੀ ਹਾਂ ਔਰ ਮੈਂ ਲਿਖਣਾ ਸ਼ੁਰੂ ਕਰ ਦਿੰਦੀ ਹਾਂ। ਮੈਂ ਲਿਖਦੀ ਬਹੁਤ ਹਾਂ ਫਿਰ, ਔਰ ਮੈਂ ਪੜ੍ਹਨਾ ਸ਼ੁਰੂ ਕਰ ਦਿੰਦੀ ਹਾਂ। ਕੋਈ ਕਿਤਾਬ ਹੋ ਗਈ, ਇੱਕ ਪਾਠ ਕਰ ਲਿਆ ਜਾਂ ਥੋੜ੍ਹਾ ਬਹੁਤ ਗਾਰਡਨਿੰਗ ਦੇ ਵਿੱਚ ਕੁਛ ਕਰ ਲਿਆ। ਔਰ ਮੈਂ ਕੋਸ਼ਿਸ਼ ਕਰਦੀ ਹੁੰਦੀ ਕਿ ਮੈਂ ਉਸ ਵਕਤ ਜਦੋਂ ਮੈਂ ਪਰੇਸ਼ਾਨ ਹੋਵਾਂ, ਮੈਂ ਜਿੰਨਾ ਚੁੱਪ ਰਹਿ ਸਕਦੀ ਹਾਂ, ਮੈਂ ਉਨਾ ਚੁੱਪ ਰਹਿਣ ਦੀ ਵੀ ਕੋਸ਼ਿਸ਼ ਕਰਦੀ ਹਾਂ, ਕਿਉਂਕਿ ਜਦੋਂ ਤੁਸੀਂ ਪਰੇਸ਼ਾਨ ਹੁੰਦੇ ਹੋ ਤੇ ਕਈ ਵਾਰੀ ਤੁਹਾਡੇ ਜਿਹੜੇ ਅਲਫਾਜ਼ ਨੇ, ਜੋ ਤੁਸੀਂ ਸ਼ਬਦ ਵਰਤਦੇ ਹੋ, ਉਹ ਦੂਸਰੇ ਨੂੰ ਹਰਟ ਕਰਦੇ ਨੇ। ਪਰੇਸ਼ਾਨੀ ਤੁਹਾਡੀ ਹੈ, ਦੁੱਖ ਤੁਹਾਡਾ ਹੈ। ਤੁਸੀਂ ਜਦੋਂ ਦੂਸਰੇ ਨੂੰ ਵੀ ਉਹਦੇ ਵਿੱਚ ਘੜੀਸਦੇ ਹੋ ਜਾਂ ਸ਼ਬਦਾਂ ਦੀ ਤੁਹਾਡੀ ਚੋਣ ਗਲਤ ਹੋ ਜਾਂਦੀ ਜਾਂ ਸ਼ਬਦਾਂ ਦੀ ਮਰਿਆਦਾ ਨਹੀਂ ਰਹਿੰਦੀ, ਤੇ ਹਾਲਾਤ ਤੇ ਮਾਹੌਲ ਜਿਹੜਾ ਹੈ ਉਹ ਤੁਹਾਨੂੰ ਹੋਰ ਕਈ ਵਾਰੀ ਦੁਖੀ ਕਰਨ ਲੱਗ ਜਾਂਦਾ। ਸੋ ਆਪਣੇ ਆਪ ਦੇ ਵਿੱਚ ਰਹਿਣਾ ਸਿੱਖੋ। ਜੇ ਕੋਈ ਇਹੋ ਜਿਹੇ ਹਾਲਾਤ ਬਣਦੇ ਨੇ ਤੇ ਕੁਦਰਤ ਜਿਹੜੀ ਹੈ ਉਹ ਇੱਕ ਵਕਤ ਤੇ ਉਹਨਾਂ ਹਾਲਾਤਾਂ ਚੋਂ ਨਿਕਲਣ ਲਈ ਜ਼ਰੂਰ ਜਿਹੜੀ ਹੈ ਸਹਾਈ ਹੁੰਦੀ ਹੈ। ਇਹ ਨਹੀਂ ਹੁੰਦਾ ਕਿ ਤੁਹਾਡਾ ਵਕਤ ਜਿਹੜਾ ਹੈ ਉਹ ਇਵੇਂ ਹੀ ਰਹੇਗਾ। ਸੋ ਜਦੋਂ ਤੁਸੀਂ ਛੋਟੀਆਂ ਛੋਟੀਆਂ ਚੀਜ਼ਾਂ ਦੇ ਵਿੱਚੋਂ ਖੁਸ਼ੀਆਂ ਲੱਭਣ ਲੱਗ ਜਾਂਦੇ ਹੋ ਨਾ, ਤੇ ਕਈ ਵਾਰੀ ਤੁਹਾਡੇ ਛੋਟੇ ਛੋਟੇ ਗਮ, ਛੋਟੀਆਂ ਛੋਟੀਆਂ ਤਕਲੀਫਾਂ ਜਿਹੜੀਆਂ ਨੇ, ਉਹ ਉਹਨਾਂ ਛੋਟੀਆਂ ਛੋਟੀਆਂ ਖੁਸ਼ੀਆਂ ਦੇ ਨਾਲ ਖਤਮ ਹੋ ਜਾਂਦੀਆਂ। ਔਰ ਤੁਹਾਨੂੰ ਆਦਤ ਇਹੋ ਜਿਹੀ ਹੁੰਦੀ ਆ ਕਿ ਤੁਸੀਂ ਉਹ ਕਈ ਵਾਰੀ ਵੱਡੀਆਂ ਜਿਹੜੀਆਂ ਤਕਲੀਫਾਂ ਨੇ, ਉਹਨਾਂ ਨੂੰ ਝੱਲਣ ਲਈ ਵੀ ਤੁਹਾਡੇ ਅੰਦਰ ਸਟਰੈਂਥ ਹੁੰਦੀ ਆ। ਤੇ ਜੇ ਤੁਸੀਂ ਪਹਿਲਾਂ ਹੀ ਸਾਰੀ ਬਾਡੀ ਡਰੇਨ ਆਊਟ ਕੀਤੀ ਹੁੰਦੀ ਆ, ਮਾਈਂਡ ਡਰੇਨ ਆਊਟ ਕੀਤਾ ਹੁੰਦਾ, ਮਾਨਸਿਕ ਤੌਰ ਤੇ ਤੁਸੀਂ ਡਰੇਨ ਆਊਟ ਹੋਏ ਹੁੰਦੇ ਹੋ, ਤੇ ਕਈ ਵਾਰੀ ਕੋਈ ਇਹੋ ਜਿਹਾ ਹਾਲਾਤ ਪੈਦਾ ਹੋ ਜਾਂਦੇ ਆ ਕਿ ਤੁਹਾਡੇ ਕੋਲ ਉਹ ਚੀਜ਼ ਜਿਹੜੀ ਹੈ ਬਰਦਾਸ਼ਤ ਕਰਨੀ ਜਾਂ ਝੱਲਣੀ ਔਖੀ ਹੋ ਜਾਂਦੀ ਆ। ਸੋ ਜਦੋਂ ਖੁਸ਼ੀਆਂ ਨੇ, ਛੋਟੀਆਂ ਨੇ, ਵੱਡੀਆਂ ਨੇ, ਖੁਸ਼ੀਆਂ ਨੂੰ ਤੋਲਿਆ ਨਾ ਕਰੋ, ਨਾਪਿਆ ਨਾ ਕਰੋ, ਛੋਟੀ ਚੀਜ਼ ਦੀ ਹੈ, ਵੱਡੀ ਚੀਜ਼ ਦੀ, ਖੁਸ਼ੀ ਮਤਲਬ ਖੁਸ਼ੀ। ਇੰਜੋਏ ਕਰੋ ਉਹਨੂੰ, ਮਾਣੋ ਉਹਨੂੰ, ਇਹ ਰੱਬ ਦਾ ਸ਼ੁਕਰ ਕਰੋ ਕਿ ਮੈਨੂੰ ਤੁਸੀਂ ਇਸ ਚੀਜ਼ ਦੇ ਲਈ ਨਵਾਜ਼ਿਆ ਜਾਂ ਇਸ ਚੀਜ਼ ਨੂੰ ਖਰੀਦਣ ਲਈ ਮੇਰੇ ਕੋਲ ਇੰਨੀ ਕੁ ਸਮਰੱਥਾ ਦਿੱਤੀ ਆ। ਆਪਣੇ ਆਪ ਵੱਡੀਆਂ ਚੀਜ਼ਾਂ ਦੀ ਵੀ ਸਮਰੱਥਾ ਕੁਦਰਤ ਦੇਗੀ, ਪਰ ਜੋ ਵਰਤਮਾਨ ਦੇ ਵਿੱਚ ਤੁਹਾਡੇ ਕੋਲ ਹੈ, ਜੇ ਥੋੜ੍ਹਾ ਹੈ ਉਹਦੇ 'ਚ ਖੁਸ਼ ਰਹਿਣਾ ਸਿੱਖੋ, ਔਰ ਜੇ ਬਹੁਤਾ ਹੈ ਤੇ ਉਹਦੇ ਵਿੱਚ ਵੀ, ਪਰ ਸੈਟਿਸਫਾਈਡ ਕੋਈ ਨਹੀਂ ਹੁੰਦਾ। ਜੇ ਕਿਸੇ ਕੋਲ 50 ਰੁਪਏ ਨੇ, ਉਹ 100 ਰੁਪਏ ਵਾਲੇ ਵੱਲ ਦੇਖਦਾ, ਜਿਹਦੇ ਕੋਲ 100 ਨੇ, ਉਹ 200 ਵਾਲੇ ਕੋਲ, 200 ਵਾਲਾ 500 ਵਾਲੇ ਕੋਲ। ਸੋ ਜਿਹੜਾ ਸੈਟਿਸਫਾਈ ਹੋ ਗਿਆ ਉਹ ਖੁਸ਼ ਰਹੇਗਾ, ਜਿਹੜਾ ਨਹੀਂ ਸੈਟਿਸਫਾਈ ਹੋਏਗਾ ਉਹ ਹਮੇਸ਼ਾ ਇਸ ਦੌੜ ਦੇ ਵਿੱਚ, ਅੰਨ੍ਹੀ ਦੌੜ ਦੇ ਵਿੱਚ ਲੱਗ ਕੇ ਤੇ ਹਮੇਸ਼ਾ ਪਰੇਸ਼ਾਨੀ ਔਰ ਦੁੱਖ ਦੇ ਵਿੱਚ ਹੀ ਰਹੇਗਾ। ਉਹਨੂੰ ਫਿਰ ਕੋਈ ਬਾਹਰ ਕੱਢਣ ਵਾਲਾ ਵੀ ਨਹੀਂ ਹੋ ਸਕਦਾ, ਕਿਉਂਕਿ ਉਹ ਸਮਝੇਗਾ ਵੀ ਨਹੀਂ, ਉਹਦੇ ਤਰਕ ਆਪਣੇ ਹੁੰਦੇ ਨੇ। Thank you, ਸ਼ੁਕਰੀਆ, ਮਿਹਰਬਾਨੀ।